Bhai Jagtar Singh Tara ਨੇ ਕਿਹਾ ਕਿ ਉਹ ਜਥੇਦਾਰ ਲਾਉਣ ਤੇ ਲਾਹੁਣ ਦੇ ਮੌਜੂਦਾ ਢੰਗ ਤਰੀਕੇ ਨਾਲ ਸਹਿਮਤ ਨਹੀਂ। ਉਹਨਾਂ ਕਿਹਾ ਕਿ ਫਖਰੇ ਕੌਮ ਵਾਂਗ ਬੀਬੀ ਸੁਰਿੰਦਰ ਕੌਰ ਬਾਦਲ ਦਾ ਮਾਤਾ ਖੀਵਾ ਜੀ ਅਵਾਰਡ ਵਾਪਸ ਲਿਆ ਜਾਵੇ। ਉਹਨਾਂ ਨਵੇਂ ਜਥੇਦਾਰ ਦੀ ਹਮਾਇਤ ਲਈ ਸਪਸ਼ਟ ਕਿਹਾ ਕਿ ਜੇ ਪੰਥਕ ਹਿੱਤਾਂ ਲਈ ਚੜ੍ਹਦੀ ਕਲਾ ਵਾਲੇ ਫੈਸਲੇ ਕਰੋਗੇ ਤਾਂ ਸਾਥ ਦਿਆਂਗੇ, ਪਰ ਸਿਧਾਂਤ ਛੱਡਣ ਉਪਰੰਤ ਆਪ ਦੇ ਸਾਹਮਣੇ ਵਿਰੋਧ ਵਿੱਚ ਖੜ੍ਹੇ ਮਿਲਾਂਗੇ। ਬਾਦਲ ਕਿਆਂ ਦੇ ਪੰਥ ਦੇ ਉਲਟ ਜਾ ਕੇ ਥੋਪੇ ਜਥੇਦਾਰ ਤੋਂ ਭਾਈ ਤਾਰਾ ਦੀ ਕੋਈ ਵੀ ਗੱਲ ਪੂਰੀ ਨਹੀਂ ਹੋ ਸਕਣੀ। ਭਾਈ ਤਾਰੇ ਨੇ ਸਮੁੱਚੀ ਖਾੜਕੂ ਤੇ ਖਾਲਿਸਤਾਨੀ ਧਿਰ ਵੱਲੋਂ ਜੋ ਕੁਝ ਕਹਿ ਦਿੱਤਾ ਹੈ, ਭਾਈ ਕੁਲਦੀਪ ਸਿੰਘ ਗੜਗੱਜ ਕਦੇ ਪੂਰਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਤਾਂ ਦੋ ਦਸੰਬਰ ਵਾਲੇ ਫੈਸਲੇ ਵਿੱਚ ਭਰਤੀ ਕਮੇਟੀ ਵਾਲਾ ਯੱਬ ਨਿਬੇੜਨ ਲਈ ਅਹੁਦਾ ਦਿੱਤਾ ਹੈ। ਬੜੀ ਜਲਦੀ ਗਿਆਨੀ ਪੂਰਨ ਸਿੰਘ ਵਾਂਗ ਗੜਗੱਜ ਸਾਹਿਬ ਨੂੰ ਵੀ ਘਰ ਨੂੰ ਤੋਰ ਦੇਣਗੇ ਤੇ ਬਾਦਲ ਸੈਨਾ ਉਵੇਂ ਭੰਡੇਗੀ ਜਿਵੇਂ gyani harpreet singh ਤੇ ਗਿਆਨੀ ਰਘਬੀਰ ਸਿੰਘ ਖਿਲਾਫ I T cell ਲੱਗਿਆ ਹੋਇਆ ਹੈ। ਜਿਹੜੇ I T cell ਨੇ ਮਜੀਠੀਆ ਨਹੀਂ ਬਖਸ਼ਿਆ, ਉਹਨੇ ਗੜਗੱਜ ਸਾਹਿਬ ਨੂੰ ਕਹਿਣਾ ਕਿ ਸਰਨੇ ਰਾਹੀਂ ਘੁਸਪੈਠ ਹੋ ਗਈ ਸੀ। ਉਹਨਾਂ ਕਿਹਾ ਕਿ ਫਖਰੇ ਕੌਮ ਵਾਂਗ ਬੀਬੀ ਸੁਰਿੰਦਰ ਕੌਰ ਬਾਦਲ ਦਾ ਮਾਤਾ ਖੀਵਾ ਜੀ ਅਵਾਰਡ ਵਾਪਸ ਲਿਆ ਜਾਵੇ। ਉਹਨਾਂ ਨਵੇਂ ਜਥੇਦਾਰ ਦੀ ਹਮਾਇਤ ਲਈ ਸਪਸ਼ਟ ਕਿਹਾ ਕਿ ਜੇ ਪੰਥਕ ਹਿੱਤਾਂ ਲਈ ਚੜ੍ਹਦੀ ਕਲਾ ਵਾਲੇ ਫੈਸਲੇ ਕਰੋਗੇ ਤਾਂ ਸਾਥ ਦਿਆਂਗੇ, ਪਰ ਸਿਧਾਂਤ ਛੱਡਣ ਉਪਰੰਤ ਆਪ ਦੇ ਸਾਹਮਣੇ ਵਿਰੋਧ ਵਿੱਚ ਖੜ੍ਹੇ ਮਿਲਾਂਗੇ। ਬਾਦਲ ਕਿਆਂ ਦੇ ਪੰਥ ਦੇ ਉਲਟ ਜਾ ਕੇ ਥੋਪੇ ਜਥੇਦਾਰ ਤੋਂ ਭਾਈ ਤਾਰਾ ਦੀ ਕੋਈ ਵੀ ਗੱਲ ਪੂਰੀ ਨਹੀਂ ਹੋ ਸਕਣੀ। ਭਾਈ ਤਾਰੇ ਨੇ ਸਮੁੱਚੀ ਖਾੜਕੂ ਤੇ ਖਾਲਿਸਤਾਨੀ ਧਿਰ ਵੱਲੋਂ ਜੋ ਕੁਝ ਕਹਿ ਦਿੱਤਾ ਹੈ, ਭਾਈ ਕੁਲਦੀਪ ਸਿੰਘ ਗੜਗੱਜ ਕਦੇ ਪੂਰਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਤਾਂ ਦੋ ਦਸੰਬਰ ਵਾਲੇ ਫੈਸਲੇ ਵਿੱਚ ਭਰਤੀ ਕਮੇਟੀ ਵਾਲਾ ਯੱਬ ਨਿਬੇੜਨ ਲਈ ਅਹੁਦਾ ਦਿੱਤਾ ਹੈ। ਬੜੀ ਜਲਦੀ ਗਿਆਨੀ ਪੂਰਨ ਸਿੰਘ ਵਾਂਗ ਗੜਗੱਜ ਸਾਹਿਬ ਨੂੰ ਵੀ ਘਰ ਨੂੰ ਤੋਰ ਦੇਣਗੇ ਤੇ ਬਾਦਲ ਸੈਨਾ ਉਵੇਂ ਭੰਡੇਗੀ ਜਿਵੇਂ gyani harpreet singh ਤੇ ਗਿਆਨੀ ਰਘਬੀਰ ਸਿੰਘ ਖਿਲਾਫ I T cell ਲੱਗਿਆ ਹੋਇਆ ਹੈ। ਜਿਹੜੇ I T cell ਨੇ ਮਜੀਠੀਆ ਨਹੀਂ ਬਖਸ਼ਿਆ, ਉਹਨੇ ਗੜਗੱਜ ਸਾਹਿਬ ਨੂੰ ਕਹਿਣਾ ਕਿ ਸਰਨੇ ਰਾਹੀਂ ਘੁਸਪੈਠ ਹੋ ਗਈ ਸੀ।